ਭੰਗੜੇ ਦੀ ਸੁਪਰ ਹਿੱਟ ਜੋੜੀ ਯਾਨੀ Blaster jodi ਨੂੰ ਤੁਸੀਂ ਸਾਰੇ ਚੰਗੀ ਤਰ੍ਹਾਂ ਜਾਣਦੇ ਹੋ ਤੇ ਕਾਜਲ ਤੇ ਵੀਤ ਆਪਣੇ ਸਟੇਜੀ ਭੰਗੜੇ ਨੂੰ ਲੈ ਕੇ ਸੋਸ਼ਲ ਮੀਡੀਆ ਤੇ ਵੀ ਖਾਸੇ ਮਸ਼ਹੂਰ ਨੇ ਤੇ ਇਸੇ ਕਰਕੇ ਜੋੜੀ ਨੂੰ ਚਾਹਣ ਵਾਲਿਆਂ ਦੀ ਗਿਣਤੀ ਵੀ ਲੱਖਾਂ ਦੇ ਵਿੱਚ ਹੈ। ਪਰ ਉੱਥੇ ਦੋਸਤੋ, ਇੱਕ ਵੀਡੀਓ ਵੀਤ ਦੀ ਸਾਹਮਣੇ ਆਉਂਦੀ ਹੈ, ਜਿਸ ਵਿੱਚ ਹਸਪੀਟਲ ਵਿੱਚ ਉਹ ਦਾਖਲ ਹੁੰਦਾ ਹੈ ਤੇ ਉਹਨਾਂ ਨੂੰ ਚਾਹਣ ਵਾਲੇ ਕਾਫੀ ਜ਼ਿਆਦਾ ਲੋਕ ਕਮੈਂਟ ਕਰਦੇ ਨੇ ਤੇ ਜਿਹੜੇ ਉਹਨਾਂ ਦੇ ਹੇਟਰ ਹੁੰਦੇ ਆ, ਉਹ ਜੋ ਆ ਘਟੀਆ ਵੀ ਲਿਖਦੇ ਆ ਤੇ ਕਹਿੰਦੇ ਆ ਵੀ ਕਾਜਲ ਕਿਉਂ ਨਹੀਂ ਤੇਰੇ ਨਾਲ। ਤਾਂ ਉਹ ਜੋ ਤਸਵੀਰਾਂ ਸਾਹਮਣੇ ਆਈਆਂ, ਜੋ ਵੀਡੀਓ ਸੀਗੀਆਂ, ਉਹਨਾਂ ਨੂੰ ਲੈ ਕੇ ਹੁਣ ਦੋਸਤੋ Blaster jodi ਵਾਲੀ ਕੁੜੀ ਕਾਜਲ ਨੇ ਲੋਕਾਂ ਨੂੰ ਸਾਰੀ ਗੱਲ ਦੱਸੀ ਹੈ। ਕਾਜਲ ਕਹਿੰਦੀ ਹੈ ਕਿ ਜ਼ਰੂਰੀ ਨਹੀਂ ਆ ਵੀ ਜੇ ਆਪਾਂ ਸੈਡ ਵੀਡੀਓ ਪਾਈ ਹੈ ਤਾਂ ਕੋਈ ਬੜਾ ਮਾੜਾ ਕੰਮ ਹੋਇਆ ਹੋਏ। ਕੁੜੀ ਕਹਿੰਦੀ ਹੈ ਕਿ ਵੀਤ ਦਾ ਆਪਰੇਸ਼ਨ ਹੋਇਆ ਹੈ, ਵੀਤ ਦੀ ਚੈਸਟ ਤੇ ਕਲੌਟ ਸੀਗਾ ਤੇ ਆਪਾਂ ਪਹਿਲਾਂ ਵੀ ਇੱਕ ਵੀਡੀਓ ਪਾ ਕੇ ਦੱਸਿਆ ਸੀਗਾ ਕਿ ਆਪਰੇਸ਼ਨ ਤੋਂ ਬਾਅਦ ਉਹਨੂੰ ਰੈਸਟ ਕਰਨੀ ਪੈਣੀ ਸੀ ਤੇ ਹੁਣ ਜੋ ਆ ਉਹਦਾ ਆਪਰੇਟ ਹੋਇਆ ਹੈ ਤੇ ਆਪਰੇਸ਼ਨ ਬਹੁਤ ਵਧੀਆ ਹੋਇਆ ਹੈ ਤੇ ਥੋੜੇ ਸਮੇਂ ਤੱਕ ਬਿਲਕੁਲ ਠੀਕ ਹੋ ਜਾਏਗਾ ਤੇ ਤੁਹਾਡੀ ਫੇਵਰੇਟ Blaster jodi ਜੋ ਆ ਅੱਗੇ ਵੀ ਇਕੱਠੀ ਹੋਈ ਨਜ਼ਰ ਆਏਗੀ। ਹਾਲਾਂਕਿ ਜਦੋਂ ਵੀਤ ਤੇ ਕਾਜਲ ਆ ਵੀਡੀਓ ਸ਼ੇਅਰ ਕਰਦੇ ਨੇ, ਜਿਸ ਵਿੱਚ ਭੰਗੜਾ ਪਾਉਣ ਵਾਲਾ ਬਾਈ wheel Chair ਤੇ ਜਦੋਂ ਹੁੰਦਾ ਹੈ, ਤਾਂ ਸਭ ਪੁੱਛਦੇ ਨੇ ਕਿ ਇੱਕਦਮ ਕੀ ਹੋ ਗਿਆ। ਤਾਂ ਉਹ ਗੱਲ ਕਲੀਅਰ ਕੀਤੀ ਹੈ ਕਾਜਲ ਨੇ ਤੇ ਕੁੜੀ ਕਹਿੰਦੀ ਹੈ ਕਿ ਜੋ ਕਹਿੰਦੇ ਆ ਵੀ ਕੁੜੀ ਨੇ ਇਦਾਂ ਕਰਤਾ, ਉਦਾਂ ਕਰਤਾ, ਤਾਂ ਆਪਣੇ ਤੋਂ ਇਹ ਗੱਲਾਂ ਨਾ ਕਹੋ, ਕਿਉਂਕਿ ਆਪਾਂ ਮੈਰਿਡ ਨਹੀਂ ਆ ਤੇ ਸਾਨੂੰ ਇਦਾਂ ਦੇ ਕਮੈਂਟ ਨਾ ਕਰੋ। ਸੋ ਵੀਤ ਬਾਈ ਜਲਦੀ ਤੋਂ ਜਲਦੀ ਠੀਕ ਹੋਏ, ਸਾਰੇ ਕਮੈਂਟਾਂ 'ਚ ਵਾਹਿਗੁਰੂ ਲਿਖ ਕੇ ਜ਼ਰੂਰ ਸ਼ੇਅਰ ਕਰਿਓ ਵੀਡੀਓ।